ਮੈਂ ਤੁਹਾਡਾ ਵੀ ਸਰਦਾਰ ਜੀ। ਅੱਜ ਅਸੀਂ ਆਲੂ ਫਿੰਗਰ ਬਣਾ ਰਹੇ ਹਾਂ। ਅੱਜ ਅਸੀਂ ਆਲੂ ਫਿੰਗਰ ਬਣਾ ਰਹੇ ਹਾਂ ਜੀ ਤੇ ਨਾਲ ਹੀ ਪਕੌੜੇ ਵੀ ਬਣਾਵਾਂਗੇ।
ਪਿਆਜ਼ਾਂ ਦੇ।
ਪਿਆਜ਼ਾਂ ਵਾਲੇ ਪਕੌੜੇ। ਆਲੂ ਫਿੰਗਰ ਤਲਦੇ ਪਏ ਆ ਜੀ। ਦੇਖੋ, ਤੁਹਾਡਾ ਵੀ ਸਰਦਾਰ ਜੀ ਬਹੁਤ ਵਧੀਆ ਹਲਵਾਈ ਦਾ ਕੰਮ ਕਰਦਾ ਆ। ਗਰਮਾ ਗਰਮ ਆਲੂ ਫਿੰਗਰ। ਇੱਕ ਪਾਸੇ ਦੁੱਧ ਵੀ ਰੱਖਿਆ ਹੋਇਆ ਜੀ, ਚਾਹ ਦੇ ਨਾਲ ਦੁੱਧ। ਚਾਹ ਨਹੀਂ ਪੀਵਾਂਗੇ, ਗਰਮਾ ਗਰਮ ਦੁੱਧ ਨਾਲ ਆਲੂ ਫਿੰਗਰ। ਇਹ ਦੇਖੋ, ਚੈੱਕ ਕਰੋ। ਜੇ ਕਿਸੇ ਨੂੰ ਨਹੀਂ ਬਣਾਉਣੇ ਆਉਂਦੇ ਤੇ ਸਰਦਾਰ ਜੀ ਨਾਲ ਕੰਟੈਕਟ ਕਰੋ।
ਕੜਾ ਮਾਰਵਾ ਮੂੰਹ ਵੀ ਕਰਦਾ।
ਅਸੀਂ ਤੁਹਾਨੂੰ ਗਰਮਾ ਗਰਮ ਆਲੂ ਫਿੰਗਰ। ਮੈਂ ਤੁਹਾਡਾ ਵੀ ਸਰਦਾਰ ਜੀ। ਅਸੀਂ ਆਲੂ ਫਿੰਗਰ ਤੋਂ ਬਾਅਦ ਵਿੱਚ ਪਿਆਜ਼ ਵਾਲੇ ਪਕੌੜੇ ਜੀ, ਆਲੂ ਪਿਆਜ਼, ਹੁਣ ਇਹ ਵਾਲੇ ਪਕੌੜੇ ਬਣਾਵਾਂਗੇ। ਮਿਕਸ ਕਰਦੇ ਆ ਇਹਨੂੰ, ਇਹਨੂੰ ਚੰਗੀ ਤਰ੍ਹਾਂ ਪੂਰਾ ਮਿਕਸ ਕਰਾਂਗੇ। ਇਹ ਦੇਖੋ, ਪੂਰਾ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ ਜੀ। ਮਿਕਸ ਕਰਦੇ ਬਾਅਦ ਵਿੱਚ ਹੁਣ ਅਸੀਂ ਇਸ ਨੂੰ ਪਕੌੜੇ ਕੱਢਾਂਗੇ।
ਚਲਾ ਲੈਂਦੇ।
ਮੈਂ ਤੁਹਾਡਾ ਵੀ ਸਰਦਾਰ ਜੀ। ਦੇਖੋ, ਅਸੀਂ ਹੁਣ ਪਿਆਜ਼ਾਂ ਵਾਲੇ ਪਕੌੜੇ ਕੱਢ ਰਹੇ ਹਾਂ ਜੀ। ਦੇਖੋ, ਅਸੀਂ ਪਕੌੜੇ ਤਲ ਰਹੇ ਹਾਂ ਜੀ। ਦੇਖੋ ਬੇਟਾ, ਲਾ ਕੇ ਕੈਮਰਾ ਮਾਰ ਕੇ ਦਿਖਾ। ਆਲੂ ਫਿੰਗਰ ਬਣਾਉਣ ਤੋਂ ਬਾਅਦ ਵਿੱਚ ਹੁਣ ਅਸੀਂ ਪਿਆਜ਼ਾਂ ਵਾਲੇ ਪਕੌੜੇ ਬਣਾ ਰਹੇ ਹਾਂ ਜੀ।
ਬਣਾਈ ਆ।
ਇਹ ਦੇਖੋ ਜੀ, ਆਲੂ ਫਿੰਗਰ, ਪਿਆਜ਼ਾਂ ਵਾਲੇ ਪਕੌੜੇ। ਕਾਫੀ ਮਿਹਨਤ ਲੱਗਦੀ ਆ ਬਣਾਉਣ ਤੇ। ਅੱਜ ਬਾਰਿਸ਼ ਦੇ ਕਰਕੇ ਘਰੇ ਸੀਗੇ, ਸੋਚਿਆ ਕੁਝ ਬਣਾ ਕੇ ਖਾਂਦੇ ਆ। ਚੈੱਕ ਕਰੋ, ਜਿੰਨੇ ਵੀ ਮੇਰੇ ਵੀਰ ਸ਼ੌਕੀਨ ਆ ਪਕੌੜਿਆਂ ਦੇ।
ਹੂੰ ਹੂੰ।
ਖਟਿਆਈ ਵੀ ਆਪਣੇ ਕੋਲ ਫਰਿੱਜ ਦੇ ਵਿੱਚ ਰੱਖੀ ਹੋਈ ਆ। ਮੈਂ ਤੁਹਾਡਾ ਵੀ ਸਰਦਾਰ ਜੀ ਪਕੌੜੇ ਬਣਾਏ ਜੀ, ਨਾਲ ਗਰਮਾ ਗਰਮ ਦੁੱਧ ਪੀ ਰਹੇ ਆ। ਬਾਰਿਸ਼ ਤੋਂ ਬਾਅਦ ਵਿੱਚ ਹੁਣ ਮੌਸਮ ਥੋੜ੍ਹਾ ਸੈੱਟ ਆ। ਅੱਜ ਸਵੇਰੇ ਕਾਫੀ ਬਾਰਿਸ਼ ਹੋਈ ਆ ਜਲੰਧਰ ਦੇ ਵਿੱਚ। ਜਲੰਧਰ 'ਚ ਨਹੀਂ, ਤਕਰੀਬਨ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਕਾਫੀ ਬਾਰਿਸ਼ ਹੋਈ ਆ। ਅੱਜ ਰਾਤ ਦਾ ਹੀ ਮੌਸਮ ਕਾਫੀ ਬੱਦਲ ਗੱਜਦੇ ਪਏ ਸੀ। ਪਕੌੜੇ ਬਹੁਤ ਟੇਸਟੀ ਬਣੇ ਆ। ਹਰ ਕੰਮ ਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ ਜੀ, ਚਾਹੇ ਕੰਮ ਆ, ਚਾਹੇ ਪਕੌੜੇ ਬਣਾਉਣ ਦਾ ਕੰਮ ਆ, ਕਿਉਂਕਿ ਬਿਨਾਂ ਮਿਹਨਤ ਤੋਂ ਕੁਛ ਵੀ ਨਹੀਂ ਬਣਦਾ। ਇਵੇਂ ਹੀ YouTube ਆ, YouTube 'ਤੇ ਵੀ ਅਸੀਂ ਕੰਮ ਕਰਨਾ ਅਤੇ ਸਾਨੂੰ ਵੱਧ ਤੋਂ ਵੱਧ ਮਿਹਨਤ ਕਰਨੀ ਪੈਣੀ ਆ, ਫਿਰ ਹੀ ਚੈਨਲ ਮੋਨੀਟਾਈਜ਼ ਹੋਣਾ ਆ।